ਦਾਣਾ ਪਾਣੀ ਪਾਉਣ ਲੱਗੇ ਪਏ ਆ, ਫੜ। ਦਾਣਾ ਪਾਣੀ ਪਾਉਣ ਲੱਗੇ ਪਏ ਆ। ਅੱਜ ਜਮਾਂ ਵੱਤਰ ਪਾਉਣਾ ਦਾਣਾ ਤੇ ਕੱਲ੍ਹ ਨੂੰ ਜਮਾਂ ਹੀ ਨਹੀਂ ਪਾਉਣਾ ਇਹਨਾਂ ਨੂੰ, ਕਿਉਂਕਿ ਕੱਲ੍ਹ ਨੂੰ ਇਹਨਾਂ ਨੂੰ ਭੁੱਖੇ ਰੱਖਾਂਗੇ, ਫਿਰ ਪਰਸੋਂ ਲਾਵਾਂਗੇ ਦਵਾਈ। ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ ਕਬੂਤਰਾਂ ਵਾਲਾ ਵੀ। ਬਸ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਸਾਰੇ ਵੀਰ ਮੇਰੇ, ਵੀਰ ਭਰਾ ਠੀਕ ਠਾਕ ਆ? ਉਹ ਫਿਰਦਾ ਚੜ੍ਹਤ ਸਿੰਘ, ਉਹ ਫਿਰਦਾ ਚੜ੍ਹਤਾ ਸਾਹਮਣੇ, ਇਹ ਆ ਫਿਰਦਾ, ਇਹ ਆ ਜਾਂਦਾ, ਇਹ ਆ ਜਾਂਦਾ, ਉਹ ਫਿਰਦਾ। ਇਹ ਉਹ ਮੁੜਿਆ ਆਉਂਦਾ, ਉਹ ਆਉਂਦਾ ਤੁਰਿਆ। ਲਓ ਬਾਈ ਜੀ, ਬੱਚੇ ਲੱਗ ਪਏ ਆਪਾਂ ਕੱਢਣ ਤੇ ਛਤਰੀਆਂ ਜੀ ਮੈਂ ਪਾਣੀ ਵੀ ਛੱਡਣਾ, ਮੈਂ ਛੱਡ ਕੇ ਆਉਣਾ। ਲੇਟਿਆ ਪਿਆ, ਬਿੱਲੀ ਨਾ ਬੈਠੀ ਹੋਵੇ ਕਿਤੇ ਵਲੇਟ ਦੇ। ਚਾਰ ਗਏ, ਚਾਰ, ਚਾਰ। ਇਹ ਜਾਲ ਤੇ ਆਊ ਵੀਰ ਕੇ। ਚੱਲ, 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 ਇਹ ਭੱਜ ਜਾਣਗੇ ਛਤਰੀ ਤੇ। ਚੱਲ, ਚੱਲ, ਚੱਲ। ਲਓ ਬਾਈ ਜੀ, ਨਿੱਕੇ ਬੱਚੇ ਪਾ ਤੇ। ਆਹ ਛਤਰੀ ਤੇ ਚਾਰ ਨਿੱਕੇ ਆ, ਬਾਕੀ ਸਾਰੇ ਵੱਡੇ ਬੈਠੇ ਆ। ਤੇ ਉਹ ਡਿੱਗੀ ਕੱਢੀ ਜਾਂਦੇ ਆ ਗੁਆਂਢੀ ਆਪਣੇ। ਆਪਾਂ ਕਹੀ ਲੈ ਕੇ ਜੱਸਾ ਆਉਂਦਾ, ਫਿਰ ਮੋਟਰ ਛੱਡਦੇ ਆ। ਉਹ ਫਿਰਦੇ ਡਿੱਗੀ ਕੱਢੀ ਜਾਂਦੇ ਆ, ਡਿੱਗੀ ਕੱਢ ਰਹੇ ਆ ਇਹ।
ਲਓ ਜੀ ਬਾਈ, ਆਹ ਛਤਰੀ ਉਰਲੀ ਤੇ ਚਾਰ ਤਾਂ ਜਮਾਂ ਛੋਟੇ ਬੱਚੇ, ਜਮਾਂ ਨਿੱਕੇ ਨਿੱਕੇ, ਤੇ ਬਾਕੀ ਹਜੇ ਕੋਈ ਵੀ ਬੱਚਾ ਉੱਡ ਕੇ ਨਹੀਂ ਬੈਠਾ ਹੈਗਾ, ਗੇੜੇ ਮਾਰ ਕੇ ਵੀ ਨਹੀਂ ਬੈਠੇ, ਉੱਡ ਕੇ ਇਹ ਤਾਂ ਦੂਰ ਦੀ ਗੱਲ ਆ। ਲਓ ਜੀ, ਪਾਣੀ ਲਿਆ ਆਪਾਂ ਵੱਢ, ਪਾਣੀ ਵੱਢ ਲਿਆ ਤੇ ਇੱਧਰੋਂ ਲਾਉਣ ਲੱਗ ਪਏ ਨੇ, ਇੱਧਰੋਂ ਪਰਾਂ ਨੂੰ ਲਾਉਂਦੇ ਤੁਰੇ ਚੱਲਾਂਗੇ। ਲਖਵੀਰ ਕਰਕੇ ਅਸੀਂ ਮੋਟਰ ਬੰਦ, ਉਹਨੇ ਆਖਿਆ ਕਿਤੇ ਲੱਗ ਗਿਆ ਤੇ ਉਹਨੂੰ ਪਤਾ ਨਹੀਂ ਸੀ, ਤੇ ਉਹਨੂੰ ਪਤਾ ਨਹੀਂ ਸੀ ਵੀ ਇਹ Sewak ਨੇ ਪਾਣੀ ਵੱਢਣਾ। ਚਲ ਆਪਾਂ ਵੱਢ ਲਿਆਂਦਾ ਉਹਨੇ। ਲਓ ਜੀ, ਜੋਤ ਨੂੰ ਲੈ ਆਂਦਾ ਸਕੂਲੋਂ। ਆ ਪਿਆ ਮੁਰਜਮ, ਬੁਖਾਰ ਚੜ੍ਹ ਗਿਆ, ਚੱਕਰ ਆਉਣ ਲੱਗ ਪਏ ਤੇ ਜਾਨਵਰ ਸਾਰੇ ਬੈਠੇ ਆ, ਕੋਈ ਗਾਂਹ ਪਿਛਾਂਹ ਨਹੀਂ ਹੋਇਆ। ਤੇ ਹੁਣ ਆਪਾਂ ਚਾਹ ਪੀ ਕੇ ਚੱਲਦੇ ਆ ਪਾਣੀ ਵੇਖਣ। ਤੇ ਇਹਨੂੰ ਲੈ ਆਂਦਾ ਸਕੂਲ ਚੋਂ। ਹਾਂ ਬੈਠਾ ਪੈ ਗਿਆ ਕਿ ਦਵਾਈ ਵੀ ਦਵਾ ਲਿਆਂਦੀ ਤੇ ਸ਼ੈਂਪੀ ਸੌਂਕਦੀ, ਇਹਨੂੰ ਛਾਵੇਂ ਕੱਢਦੇ ਆ ਕਿੱਲਾ ਇਹਦਾ। ਬਾਈ ਜੀ, ਦੂਜੇ ਕਿਆਰੇ ਨੂੰ ਪਾਣੀ ਜਾਂਦਾ ਛੱਡ। ਆਹ ਵੇਖੋ, ਇਹਨੂੰ ਬੁਖਾਰ ਚੜ੍ਹਿਆ ਸੀ, ਸਕੂਲ ਚ ਲੈ ਕੇ ਆਂਦਾ, ਉਡਾਈ ਪਤੰਗਾਂ ਜਾਂਦਾ। ਇੱਕ ਪੰਡ ਘਾਹ ਦੀ ਵੱਢ ਲਈਏ ਤੇ ਦੋ ਵੱਢ ਲਾਂਗੇ ਜਮੀ ਦੀਆਂ। ਚਲੋ ਪਹਿਲਾਂ ਇਹ ਵੱਢੀਏ। ਲਓ ਜੀ ਬਾਈ ਜੀ, ਉਹ ਗਵਾਂਢੀ ਕਰੀ ਜਾਂਦੇ ਆ, ਗਵਾਂਢੀ ਲੱਗੇ ਪਏ ਆ, ਕਾਫੀ ਪ੍ਰੋਜੈਕਟ ਛੇੜੀ ਬੈਠੇ ਆ ਗਵਾਂਢੀ। ਪੱਠੇ ਵੱਢਤੇ ਆ, ਪੱਠਿਆਂ ਦਾ ਕੰਮ ਨਿਬੇੜਤਾ ਤੇ ਆਪਾਂ ਚਾਹ ਪੀ ਕੇ ਆਪਾਂ ਚੱਲਦੇ ਆ ਵੇਖਣ ਪਾਣੀ। ਉਹ ਜਮੀ ਡਿੱਗ ਪਈ, ਉਹ ਗਲਣ ਲੱਗ ਪਈ ਯਾਰ, ਜਮੀ ਵੱਢੀ ਆ ਜ਼ਿਆਦੇ। ਲਓ ਜੀ, ਆਪਾਂ ਵੇਖ ਆਈਏ, ਪਾਣੀ ਵੇਖਣ ਚੱਲੇ ਸੀਗੇ। ਕਣਕ ਨੂੰ ਔੜ ਲੱਗ ਚੱਲੀ ਸੀ ਪਾਉਣ, ਜਮਾਂ ਐਂ ਖੁਸ਼ਕ ਹੋਇਆ ਪਿਆ ਸੀਗਾ। ਤੇ ਇੱਕ ਕਿੱਲਾ ਲੱਗ ਗਿਆ। ਬਾਬੇ ਦੇ ਜੰਡ ਵਾਲੇ ਨਾਲ ਲੈਣ ਛੱਡਿਆ ਪਿਆ। ਚਲ ਆਪਾਂ ਵੱਟ ਪੈ ਕੇ ਵੇਹਨੇ ਹੁਣ ਕੀ ਹਿਸਾਬ ਕਿਤਾਬ ਆ। ਪਹਿਲਾਂ ਮੂੰਹਾਂ ਵੇਖ ਲਈਏ, ਮੂੰਹਾਂ ਨਾ ਟੁੱਟਦਾ ਹੋਵੇ। ਪਾਣੀ ਸਹੀ ਆਈ ਜਾਂਦਾ। ਲਓ ਜੀ, ਆਪਣਾ ਡੇਲੀ ਰੂਟੀਨ, ਜਿਹੜਾ ਖੁਰਲੀਆਂ ਦੇ ਵਿੱਚ ਰਹਿੰਦ ਖੂੰਹਦ ਪੱਠਿਆਂ ਦੀ ਪਈ ਆ, ਉਹ ਚੱਕਦੇ ਆ। ਲੈ ਜੋਤ, ਕੈਮਰਾ ਫੜ। ਤੇ ਜੀ। ਪੱਠੇ ਨੀਰ ਦਾ ਕੰਮ ਦਿੱਤਾ ਆਪਾਂ ਨਿਬੇੜ ਤੇ ਬੱਚੇ ਲਾਹ ਕੇ ਲਿਆਉਣੇ ਆ, ਬੱਚੇ ਲਾਹ ਕੇ ਇਹਨਾਂ ਨੂੰ ਦਵਾਈ ਵੀ ਦੇਣੀ ਆ। ਤੇ ਮੈਂ ਪਹਿਲਾਂ ਪਾਣੀ ਵੇਖ ਆਵਾਂ, ਫੇਰ ਆ ਕੇ ਲਾਹੁਣੇ ਆ ਬੱਚੇ, ਫੇਰ ਦਾਣਾ ਪਾਣੀ ਪਾਉਣੇ ਆ ਨਾਲੇ, ਨਾਲੇ ਇਹਨਾਂ ਨੂੰ ਦਿੰਨੇ ਆ ਦਵਾਈ। ਲਓ ਬਾਈ ਜੀ, ਬੱਚੇ ਲਾਹੁਣ ਆ ਗਏ ਆ। ਆ ਜਾਲ ਲਾਹ ਕੇ ਥੱਲੇ ਰੱਖ। ਚਾਰ ਬੱਚੇ ਆ, ਉਹ ਬੈਠੇ ਆ ਤੇ ਅੱਠ ਇਹਦੇ ਤੇ ਆ ਸ਼ਾਇਦ, 12 ਬੱਚੇ ਆ ਸਾਰੇ। ਚਾਰ ਨਿੱਕੇ ਆ, ਨੌ ਵੱਡੇ ਆ, 13।
ਪਹਿਲਾਂ ਤੂੰ ਉਤਰਦਾ।
ਆ ਵੀ ਇਹਨੂੰ ਵੈਨ ਤੇ ਲਾਹੁਣ ਆਏ ਸੀਗੇ, ਜੋਤ ਨੂੰ ਫਿਰ ਸਕੂਲੋਂ ਲੈ ਜਾਂਦਾ ਸੀ ਇਹਦੀ ਛੁੱਟੀ। ਇਹਨੂੰ ਬੁਖਾਰ ਚੜ੍ਹ ਗਿਆ ਸੀਗਾ, ਜੋਤ ਨੂੰ ਲਾਹੁਣ ਆਏ ਸੀ ਵੈਨ ਤੇ, ਮੈਂ ਵੀ ਨਾ ਫਿਰਦਾ ਸੀ ਪਾਣੀ ਤੇ ਬੱਚਿਆਂ ਨੂੰ ਦਵਾਈ ਦਵੂਈ ਦੇ ਕੇ ਤੇ ਅਭੀ ਦੀ ਵੈਨ ਦਾ ਟਾਈਮ ਹੋਇਆ ਪਿਆ ਸੀ ਤੇ ਮੈਂ ਕਿਆਰਾ ਵੇਖਣ ਜਾਣਾ ਸੀਗਾ, ਨਾਲੇ ਕਿਆਰਾ ਵੇਖ ਆਂਦਾ, ਨਾਲੇ ਇਹਨੂੰ ਵੈਨ ਤੋਂ ਲਾਹਿਆ। ਜੋਤ ਨੂੰ ਬੁਖਾਰ ਸੀ, ਜੋਤ ਨੂੰ ਸਕੂਲੋਂ ਟਾਈਮ ਨਾਲ ਲੈ ਜਾਂਦਾ ਸੀ। ਇਹਨਾਂ ਨੂੰ ਦਾਣਾ ਪਾਣੀ ਪਾ ਤਾ ਤੇ ਜਿਹੜਾ ਉਹ ਕਬੂਤਰ ਖੜਾ ਨਾ ਜਿਹੜਾ ਮਗਰਲੇ ਪਾਸੇ, ਉਹ ਪਲਟਿਆ, ਉਹਨੂੰ ਥੋੜ੍ਹੀ ਪ੍ਰੋਬਲਮ ਲੱਗਦੀ ਸੀ, ਉਹ ਪਲਟਤਾ ਆਪਾਂ ਤੇ ਦਾਣਾ ਪਾਣੀ ਪਾਉਣ ਲੱਗੇ ਪਏ ਆ ਆਪਾਂ, ਇਹਨਾਂ ਨੂੰ ਪਾਤਾ। ਲਓ ਜੀ ਬਾਈ ਜੀ, ਇਹਨਾਂ ਨੂੰ ਵੀ ਪਾਤਾ ਦਾਣਾ ਪਾਣੀ। ਤੇ ਆਹ ਡੱਬਾ ਬੱਚਾ ਆਪਣਾ ਇਹਦੇ ਨਾਲ ਦਾ ਬਈ, ਰਾਤ ਨੂੰ ਬੈਠਾ ਨਹੀਂ ਸੀ, ਰਾਤ ਨੂੰ ਬੈਠਾ ਹੀ ਨਹੀਂ ਉਹ। ਇਹਦਾ ਭਰਾ ਸੀਗਾ ਉਹ। ਲਓ ਜੀ ਬਾਈ ਜੀ, ਇਹਨਾਂ ਨੂੰ ਵੀ ਦਾਣਾ ਪਾਣੀ ਪਾਤਾ ਤੇ ਇਹਨਾਂ ਨੂੰ ਵੀ ਪਾਤਾ ਦਾਣਾ ਪਾਣੀ ਪਾ ਕੇ ਸਾਰਿਆਂ ਨੂੰ। ਇਹਨਾਂ ਨੂੰ ਰਹਿ ਗਿਆ ਜੋਤ ਨੂੰ, ਮੈਂ ਕਿਹਾ ਮੈਂ ਪਾਣੀ ਵੇਖ ਆਵਾਂ ਤੇ ਤੂੰ ਇਹਨਾਂ ਨੂੰ ਦਾਣਾ ਪਾਣੀ ਪਾ ਦੇਈਂ। ਆਪਾਂ ਹੀ ਸੁੱਚ ਕੱਟ ਦਈਏ ਆਹ, ਨਾਲੇ ਆ ਸਟਾਰਟਰ ਢੱਕ ਦਈਏ, ਕਈ ਵਾਰੀ ਕੋਈ ਜਵਾਕ ਜਵੂਕ ਆ ਜਾਂਦਾ ਇੱਧਰ, ਹੱਥ ਹੁੱਥ ਲਾ ਲੈਂਦਾ। ਉਹ ਜਿਹੜੇ ਡਿੱਗੀ ਪੱਟੀ ਜਾਂਦੇ ਆ, ਚਾਚਾ ਚੜ੍ਹਤਾ ਉਹਨਾਂ ਨਾਲ ਲੱਗਿਆ ਪਿਆ, ਚਾਚੇ ਪਿਰਤਪਾਲ ਕਿਆਂ ਨਾਲ। ਜਦੋਂ ਉਹਨਾਂ ਦਾ ਕੰਮ ਨਿਬੜ ਗਿਆ, ਫਿਰ ਉਦੋਂ ਬਾਅਦ ਆਪਾਂ ਇੱਟਾਂ ਪਈਆਂ ਆਪਣੀਆਂ, ਉਹ ਫਿਰ ਆਹ ਸਟਾਰਟਰ ਵਾਲਾ ਜੁਗਾੜ ਬਣਾਉਣਾ, ਕਿਉਂਕਿ ਸੁੱਚ ਕੱਟ ਦਈਏ ਬਾਈ, ਕਿਉਂਕਿ ਕਈ ਵਾਰੀ ਜਵਾਕ ਜਵੂਕ ਕੋਈ ਹੱਥ ਲਾ ਲੈਂਦਾ, ਗਲਤ ਹੋ ਜਾਂਦਾ ਕੰਮ। ਇਹ ਇਸ ਤਰ੍ਹਾਂ ਢੱਕਤਾ। ਤੇ ਆਹ ਆਪਾਂ ਜਿਹੜੇ ਗੰਢੇ ਲਾਏ ਸੀਗੇ, ਤੇ ਇੱਧਰ ਆਪਣੇ ਛੋਲੀ ਆ, ਸਰ੍ਹੋਂ ਰਹਿੰਦੀ ਆ ਪਾਣੀ ਲਾਉਣ ਵਾਲੀ, ਬਸ ਸਰ੍ਹੋਂ ਨੂੰ ਵੀ ਕੱਲ੍ਹ ਨੂੰ ਲਾ ਦਿਆਂਗੇ ਪਾਣੀ। ਕਿਆਰਾ ਆਪਣਾ ਲੱਗਣ ਵਾਲਾ ਹੀ ਆ, ਕਿਆਰਾ ਵੀ ਇੱਕ ਦੂਜੇ ਨੂੰ ਛੱਡਿਆ ਕਿ 5 ਵਜੇ ਲਾਈਟ ਉੱਠ ਜੂਗੀ, ਮੁੜ ਕੇ ਲਾਈਟ ਕੱਟ ਕਰ ਆਵਾਂਗੇ ਬੰਦ।
ਮਿੱਤਰੋ, ਲਾਈਟ ਗਈ ਆ ਉੱਠ ਤੇ ਆਪਾਂ ਐਟੋ ਕੱਟ ਕੱਟਣ ਚੱਲੇ ਆ ਉਹ ਮੋਟਰ ਤੇ। ਇਹ ਐਸ ਮੋਟਰ ਤੇ ਜਾਣਾ ਆਪਾਂ ਐਟੋ ਕੱਟ ਕੱਟਣ। ਤੇ ਫੋਨ ਆਪਣਾ ਯਾਰ ਵਿਚਾਰਾ ਡੰਗਾ ਹੀ ਲਾਉਂਦਾ, ਵੀਡੀਓ ਬਣਾਉਣ ਦੀ ਕੋਈ ਲਾਜਤ ਨਹੀਂ ਆਉਂਦੀ ਗੀ। ਚਲੋ ਕੋਈ ਗੱਲ ਨਹੀਂ, ਆਈਂ ਪਰਮਾਤਮਾ ਮਿਹਰ ਕਰੂਗਾ, ਹੌਲੀ ਹੌਲੀ ਸੈਟਿੰਗ ਹੋ ਜੂਗੀ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ, ਵੀਡੀਓ ਵੇਖ ਲਿਆ ਕਰੋ ਭਰਾ ਬਣ ਕੇ। ਤੇ ਆਵੇ ਨਿਕਾਲ ਤੁਰਿਆ ਆਉਂਦਾ ਤੇ ਜਾਣਾ ਆਪਾਂ ਉਹ ਮੋਟਰ ਤੇ ਆਪਣੀ ਤੇ। ਇਹ ਜਾ ਰਿਹਾ ਟੈਂਪੂ, ਆਪਣੀ ਨਹੀਂ ਮੋਟਰ ਉਹ, ਆਪਣੇ ਗੁਆਂਢੀਆਂ ਦੀ ਆ, ਚਾਚੇ ਦੀ ਆ। ਤੇ ਚਲੋ ਠੀਕ ਹੈ ਵੀਰ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ vlog ਵੱਧ ਤੋਂ ਵੱਧ ਵੇਖਿਆ ਕਰੋ ਵੀਰ ਬਣ ਕੇ। ਤੇ ਸਤਿ ਸ੍ਰੀ ਅਕਾਲ ਭਰਾ, ਤੇ ਗਲਤੀ ਸ਼ਲਤੀ ਮਾਫ। ਲੈ ਵੇਖ ਲਓ ਖੇਤਾਂ ਦਾ ਮਾਹੌਲ ਤੇ ਆ ਸਾਡਾ ਚੂਹਾ ਵੇਖ ਲਓ, ਇਹ ਰਹਾ।